ludhiana ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਜਿੱਥੇ ਕਿ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦੀ ਯਾਦ ਨੂੰ ਸਮਰਪਿਤ, ਬਾਬਾ ਜੋਰਾਵਰ ਸਿੰਘ ਜੀ ਦੀ ਸ਼ਹਾਦਤ ਨੂੰ ਸਮਰਪਿਤ ਜਿਹੜਾ ਕਿ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ।
ਹਰ ਸਾਲ ਦੀ ਤਰ੍ਹਾਂ ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਅਤੇ ਅਨੇਕ ਸਿੰਘਾਂ ਸਿੰਘਣੀਆਂ ਦੀ ਸ਼ਹਾਦਤ ਦੀ ਯਾਦ ਵਿੱਚ ਮੰਨਾ ਸਿੰਘ ਨਗਰ ਬਾਬਾ ਫਤਿਹ ਸਿੰਘ ਪਾਰਕ ਵਿੱਚ ਬਾਬਾ ਫਤਿਹ ਸਿੰਘ ਸੇਵਾ ਸੁਸਾਇਟੀ ਵੱਲੋਂ ਲੰਗਰ ਲਗਾਏ ਜਾਂਦੇ ਹਨ, ਜੋ ਕਿ ਪੋਹ ਦੇ ਮਹੀਨੇ ਪਹਿਲੀ ਪੋਹ ਤੋਂ ਲੈ ਕੇ ਅਸੀਂ 16 ਤਰੀਕ, ਜਿਵੇਂ 16 ਦਸੰਬਰ ਤੋਂ ਲੈ ਕੇ 28 ਦਸੰਬਰ ਤੱਕ ਇੱਥੇ ਲੰਗਰ ਲਗਾਏ ਜਾਂਦੇ ਹਨ, ਜਿਸ ਵਿੱਚ ਪੁਲਾਓ, ਸਾਦੇ ਲੰਗਰ, ਦਾਲ ਪ੍ਰਸ਼ਾਦਾ, ਚਾਹ ਦੇ ਲੰਗਰ ਅਟੁੱਟ ਵਰਤਦੇ ਹਨ।
ਅਸੀਂ ਸਾਰੀ ਸੰਗਤ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਇਹ ਪੋਹ ਦੇ ਮਹੀਨੇ ਦੇ ਵਿੱਚ 6 ਪੋਹ ਤੋਂ ਲੈ ਕੇ 15 ਪੋਹ ਤੱਕ ਚਾਰ ਸਾਹਿਬਜ਼ਾਦਿਆਂ ਨੂੰ ਵੱਧ ਤੋਂ ਵੱਧ ਯਾਦ ਕਰੋ। ਹੋਰ ਸਿੰਘ ਸਿੰਘਣੀਆਂ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੈ, ਉਹਨਾਂ ਨੂੰ ਵੱਧ ਤੋਂ ਵੱਧ ਯਾਦ ਕਰੋ ਔਰ ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜੋ।
ਸੰਗਤ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਫ਼ਰ ਸ਼ਹਾਦਤ ਦੇ ਦਿਨ ਚੱਲ ਰਹੇ ਨੇ ਅਤੇ ਸ਼ਹੀਦੀ ਜੋੜ ਮੇਲ ਦਾ ਵੀ ਦੇਖੀ ਆਰੰਭਤਾ ਹੋ ਚੁੱਕੀ ਹੈ। ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਹਾਜ਼ਰੀ ਲਗਵਾਉਣ ਦੇ ਲਈ ਪਹੁੰਚ ਰਹੀਆਂ ਨੇ। ਦੂਜੇ ਪਾਸੇ ਸੰਗਤਾਂ ਦੀ ਸਹੂਲਤ ਦੇ ਲਈ ਵੀ ਥਾਂ ਥਾਂ ਦੇ ਉੱਪਰ ਜਿਹੜਾ ਕਿ ਲੰਗਰ ਦਾ ਵੀ ਪ੍ਰਬੰਧ ਕੀਤਾ ਜਾ ਰਿਹਾ। ludhiana ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਜਿੱਥੇ ਕਿ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦੀ ਯਾਦ ਨੂੰ ਸਮਰਪਿਤ, ਬਾਬਾ ਜੋਰਾਵਰ ਸਿੰਘ ਜੀ ਦੀ ਸ਼ਹਾਦਤ ਨੂੰ ਸਮਰਪਿਤ ਜਿਹੜਾ ਕਿ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ। ਸਾਡੇ ਨਾਲ ਸੰਸਥਾ ਦੇ ਜਿਹੜੇ ਮੈਂਬਰ ਸਾਹਿਬਾਨ ਉਹ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਤ ਮਰੇ ਕਬੂ ਨਾ ਛਾਡੇ ਖੇਤ। ਹਰ ਸਾਲ ਦੀ ਤਰ੍ਹਾਂ ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਅਤੇ ਅਨੇਕ ਸਿੰਘਾਂ ਸਿੰਘਣੀਆਂ ਦੀ ਸ਼ਹਾਦਤ ਦੀ ਯਾਦ ਵਿੱਚ ਮੰਨਾ ਸਿੰਘ ਨਗਰ ਬਾਬਾ ਫਤਿਹ ਸਿੰਘ ਪਾਰਕ ਵਿੱਚ ਬਾਬਾ ਫਤਿਹ ਸਿੰਘ ਸੇਵਾ ਸੁਸਾਇਟੀ ਵੱਲੋਂ ਲੰਗਰ ਲਗਾਏ ਜਾਂਦੇ ਹਨ, ਜੋ ਕਿ ਪੋਹ ਦੇ ਮਹੀਨੇ ਪਹਿਲੀ ਪੋਹ ਤੋਂ ਲੈ ਕੇ ਅਸੀਂ 16 ਤਰੀਕ, ਜਿਵੇਂ 16 ਦਸੰਬਰ ਤੋਂ ਲੈ ਕੇ 28 ਦਸੰਬਰ ਤੱਕ ਇੱਥੇ ਲੰਗਰ ਲਗਾਏ ਜਾਂਦੇ ਹਨ, ਜਿਸ ਵਿੱਚ ਪੁਲਾਓ, ਸਾਦੇ ਲੰਗਰ, ਦਾਲ ਪ੍ਰਸ਼ਾਦਾ, ਚਾਹ ਦੇ ਲੰਗਰ ਅਟੁੱਟ ਵਰਤਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਜਿਹੜਾ ਕਿ ਨਗਰ ਵਾਸੀਆਂ ਵੱਲੋਂ ਵੀ ਇਸ ਦੇ ਵਿੱਚ ਪੂਰਾ ਸਹਿਯੋਗ ਦਿੱਤਾ ਜਾਂਦਾ ਹੈ, ਨੌਜਵਾਨ ਵਰਗ ਵੀ ਇਸ ਸੰਸਥਾ ਦੇ ਨਾਲ ਜੁੜਿਆ ਹੋਇਆ ਹੈ।
ਬਿਲਕੁਲ ਜੀ ਬਿਲਕੁਲ, ਪੂਰੇ ਮੰਨਾ ਸਿੰਘ ਨਗਰ ਵੱਲੋਂ ਪੂਰਾ ਸਹਿਯੋਗ ਮਿਲਦਾ ਜੀ। ਛੋਟੇ ਛੋਟੇ ਬੱਚੇ, ਸਾਰੇ ਵੱਡੇ ਬਜ਼ੁਰਗ ਸਭ ਇੱਥੇ ਆ ਕੇ ਲੰਗਰ ਦੀ ਸੇਵਾ ਕਰਦੇ ਹਨ ਜੀ। ਤਨ ਮਨ ਧਨ ਨਾਲ ਵੀ ਕਰਦੇ ਨੇ ਜੀ। ਜੋ ਜੋ ਜਿਹਦਾ ਦਿਲ ਕਰਦਾ ਉਹ ਦਿੰਦੇ ਨੇ ਆਪਣੇ, ਜੋ ਜੋ ਜਿਹਦੀ ਸ਼ਰਧਾ ਹੁੰਦੀ ਹੈ ਜੀ।
ਇਹ ਕਦੋਂ ਤੋਂ ਇਸ ਦੀ ਸ਼ੁਰੂਆਤ ਹੋਈ ਹੈਗੀ ਹੈ? ਕਿੰਨੇ ਕਿੰਨੇ ਸਾਲ ਹੋ ਚੁੱਕੇ ਨੇ ਇੱਥੇ?
ਇਹ ਸਾਲਾਂ ਦਾ ਤਾਂ ਦੇਖੋ ਹੁਣ ਕੁਝ ਯਾਦ ਨਹੀਂ, ਕਾਫੀ ਸਮੇਂ ਤੋਂ ਅਸੀਂ ਲਾ ਰਹੇ। ਸਾਨੂੰ ਜਿਵੇਂ 20 22 ਸਾਲ ਹੋ ਗਏ ਜੀ ਇੱਥੋਂ ਲੰਗਰ ਦੇ ਚੱਲਦੇ ਨੂੰ। ਅਸੀਂ ਇੱਕ ਛੋਟਾ ਜਿਹਾ ਟੱਬ ਤੋਂ ਥੱਲੋਂ ਸ਼ੁਰੂਆਤ ਕੀਤੀ ਸੀ ਜੀ, ਅੱਜ ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਇੱਥੇ ਅੰਬਾਰ ਨੇ ਜੀ, ਦੇਖੋ ਲੰਗਰ ਦੇ ਭੰਡਾਰ ਲੱਗੇ ਲਗਾਏ ਜਾਂਦੇ ਆ।
ਬਾਕੀ ਤਸਵੀਰਾਂ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਕਿ ਵੱਡੇ ਵੱਡੇ ਪਤੀਲਿਆਂ ਦੇ ਵਿੱਚ ਪ੍ਰਸਾਦ ਤਿਆਰ ਕੀਤਾ ਜਾਂਦਾ, ਜੋ ਕਿ ਸੰਗਤਾਂ ਨੂੰ ਅਟੁੱਟ ਵਰਤਾਇਆ ਜਾਂਦਾ ਹੈ ਤੇ ਵੱਡਾ ਜਿਹੜਾ ਕਿ ਹਜੂਮ ਹੈ, ਦੇਖ ਸਕਦੇ ਹੋ ਕਿ ਇੱਥੇ ਲੰਗਰ ਖਾਣ ਦੇ ਲਈ ਸੰਗਤਾਂ ਪਹੁੰਚ ਰਹੀਆਂ ਨੇ।
ਤੁਹਾਨੂੰ ਕਿੰਨੇ ਸਾਲ ਹੋ ਗਏ ਸੰਸਥਾ ਨਾਲ ਜੁੜੇ ਹੋਏ ਤੇ ਕਿਸ ਤਰ੍ਹਾਂ ਦਾ ਸਕੂਨ ਮਿਲਦਾ ਜਦੋਂ ਸੇਵਾ ਭਾਵਨਾ ਦੀ ਗੱਲ ਆਉਂਦੀ ਹੈਗੀ?
ਬਿਲਕੁਲ, ਇਹ ਤਾਂ ਕੋਈ ਇਹਦੇ ਵਿੱਚ ਸ਼ੱਕ ਵਾਲੀ ਗੱਲ ਹੀ ਨਹੀਂ ਜੀ ਕਿ ਸੇਵਾ ਕਰਕੇ ਕਿਸੇ ਨੂੰ ਵੀ ਸਕੂਨ ਨਾ ਮਿਲੇ।
ਜੀ।
ਸੇਵਾ ਦਾ ਮਤਲਬ ਕੀ ਹੈ ਜੀ? ਇਹੀ ਮਤਲਬ ਹੈ ਸੇਵਾ ਦਾ। ਅਸੀਂ ਸਾਰੀ ਸੰਗਤ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਇਹ ਪੋਹ ਦੇ ਮਹੀਨੇ ਦੇ ਵਿੱਚ 6 ਪੋਹ ਤੋਂ ਲੈ ਕੇ 15 ਪੋਹ ਤੱਕ ਚਾਰ ਸਾਹਿਬਜ਼ਾਦਿਆਂ ਨੂੰ ਵੱਧ ਤੋਂ ਵੱਧ ਯਾਦ ਕਰੋ। ਹੋਰ ਸਿੰਘ ਸਿੰਘਣੀਆਂ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੈ, ਉਹਨਾਂ ਨੂੰ ਵੱਧ ਤੋਂ ਵੱਧ ਯਾਦ ਕਰੋ ਔਰ ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜੋ।
ਹੁਣ ਕੀ ਲੱਗਦਾ ਕਿ ਜਿਹੜੇ ਕਈ ਹੈਗੇ ਲੋਕ ਹੈਗੇ ਨੇ, ਉਹ ਰਸਤੇ ਤੋਂ ਭਟਕ ਚੁੱਕੇ ਨੇ, ਆਪਣੇ ਇਤਿਹਾਸ ਨੂੰ ਭੁੱਲ ਚੁੱਕੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਦੇਖੋ, ਜਿਹੜੇ ਵੀ ਲੋਕੀ ਰਸਤੇ ਤੋਂ ਭਟਕ ਗਏ ਨੇ, ਉਹਨਾਂ ਨੂੰ ਦੁਬਾਰਾ ਫਿਰ ਇਸ ਰਸਤੇ ਤੇ ਆਉਣਾ ਹੀ ਪਏਗਾ, ਕਿਉਂ ਇਸ ਤੋਂ ਬਿਨਾਂ ਕੋਈ ਹੱਲ ਨਹੀਂ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਡਾ ਨਹੀਂ ਗੁਜ਼ਾਰਾ। ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਲੜ ਨਾਲ ਹੀ ਲੱਗਣਾ ਚਾਹੀਦਾ।
ਸੋ ਇਸ ਪਾਰਕ ਦਾ ਜਿਹੜਾ ਨਾਮ ਹੈ ਉਹ ਵੀ ਬਾਬਾ ਫਤਿਹ ਸਿੰਘ ਜੀ ਦੇ ਨਾਮ ਦੇ ਉੱਪਰ ਹੀ ਰੱਖਿਆ ਗਿਆ ਹੈਗਾ ਜੀ।
ਬਾਬਾ ਫਤਿਹ ਸਿੰਘ ਜੀ ਪਾਰਕ ਨਾਮ ਰੱਖਿਆ ਗਿਆ ਜੀ। ਇਹ ਸਾਡੇ ਏਰੀਏ, ਨਾਰਥ ਦੇ ਏਰੀਏ ਦੇ ਚੌਧਰੀ ਮਦਨ ਲਾਲ ਜੀ ਬੱਗਾ ਜੋ ਐਮਐਲਏ ਨੇ, ਉਹਨਾਂ ਨੇ ਆਪਣੀ ਜਿੱਤ ਤੋਂ ਬਾਅਦ ਸਾਨੂੰ ਪਹਿਲਾ ਪ੍ਰੋਮਿਸ ਇਹੀ ਕੀਤਾ ਸੀ। ਉਹਨਾਂ ਨੇ ਦੇਖੋ ਕਿੰਨਾ ਅੱਛਾ ਸਾਨੂੰ ਪਾਰਕ ਜਗ੍ਹਾ ਬਣਾ ਕੇ ਦਿੱਤੀ ਲੰਗਰ ਲਈ।
ਜੀ।
ਇਹ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜੀ। ਸਾਧ ਸੰਗਤ ਬਹੁਤ ਉਹਨਾਂ ਦਾ ਸ਼ੁਕਰਗੁਜ਼ਾਰ ਹੈ ਜੇ ਕਿ ਉਹਨਾਂ ਨੇ ਇੱਥੇ ਕੂੜਾ ਬਿਲਕੁਲ ਜੀ ਬਹੁਤ ਮਿੱਟੀ ਕੂੜਾ ਕੱਟਾ ਰਹਿੰਦਾ ਸੀ, ਅਸੀਂ ਇੱਥੇ ਸਾਫ਼ ਸਫਾਈ ਕਰਕੇ ਟੈਂਟ ਲਗਵਾਏ ਜਾਂਦੇ ਸੀ। ਸਾਨੂੰ ਉਹਨਾਂ ਨੇ ਬਹੁਤ ਸੋਹਣਾ ਇੱਕ ਸ਼ੈੱਡ ਦਿੱਤਾ। ਉਹਨਾਂ ਨੇ ਸਾਨੂੰ ਇਹ ਵੀ ਕਿਹਾ ਜੀ, ਤੁਸੀਂ ਆਪਣਾ ਲੰਗਰ ਸਮਾਪਤੀ ਕਰੋ, ਲੰਗਰ ਤੋਂ ਬਾਅਦ ਅਸੀਂ ਤੁਹਾਨੂੰ ਇੱਕ ਇਹਦੇ ਨਾਲ ਦਾ ਹੋਰ ਸ਼ੈੱਡ ਤੇ ਬਣਾ ਕੇ ਦੇਵਾਂਗੇ।
ਇੱਥੇ ਕਦੋਂ ਤੋਂ ਸ਼ੁਰੂਆਤ ਹੁੰਦੀ ਹੈ ਇਸ ਲੰਗਰ ਦੀ ਤੇ ਕਦੋਂ ਇਸ ਦੀ ਸਮਾਪਤੀ ਹੁੰਦੀ ਹੈਗੀ ਹੈ?
ਅਸੀਂ ਇੱਥੇ ਜਿਸ ਦਿਨ ਪੋਹ ਦਾ ਮਹੀਨਾ ਸਟਾਰਟ ਹੁੰਦਾ ਜੀ, ਉਸ ਦਿਨ ਸਟਾਰਟ ਕਰ ਦਿੰਦੇ ਆ ਜੀ ਲੰਗਰ। ਸੰਗਰਾਂਦ ਵਾਲੇ ਦਿਨ ਸਾਰਾ ਦਿਨ ਅਸੀਂ ਫਿਰ ਚਾਹ ਦਾ ਲੰਗਰ ਲਾਉਂਦੇ ਜੀ। 1:30 ਵਜੇ ਅਸੀਂ ਅਰਦਾਸ ਕਰਦੇ ਹਾਂ ਜੀ, ਰਾਤ 7:30 8 ਵਜੇ ਤੱਕ ਸਮਾਪਤੀ ਹੋ ਜਾਂਦੀ ਹੈ ਜੀ। ਉਸ ਤੋਂ ਬਾਅਦ ਜਦੋਂ 15 ਪੋਹ ਆ ਜਾਂਦੀ ਹੈ ਜੀ, ਗੁਰਦੁਆਰਾ ਸਾਹਿਬ ਉੱਥੇ ਜੋਤੀ ਸਰੂਪ ਦੇ ਵਿੱਚ ਜਦੋਂ ਸਮਾਪਤੀ ਹੁੰਦੀ, ਅਸੀਂ ਇੱਥੇ ਲੰਗਰ ਦੀ ਸਮਾਪਤੀ ਦੁੱਧ ਦਾ ਲੰਗਰ ਲਗਾ ਕੇ ਕਰਦੇ ਹਾਂ।
ਤੇ ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿਸ ਕਦਰ ਜਿਹੜਾ ਕਿ ਇੱਥੇ ਲੰਗਰ ਤਿਆਰ ਕੀਤਾ ਜਾਂਦਾ ਹੈਗਾ ਅਤੇ ਹੋਰ ਵੀ ਜਿਹੜਾ ਕਿ ਇੱਥੇ ਚਾਹ ਪ੍ਰਸ਼ਾਦ ਦਾ ਜਿਹੜਾ ਉਹ ਵਰਤਾਇਆ ਜਾ ਰਿਹਾ ਹੈ ਅਤੇ ਨਾਲ ਹੀ ਜਿਹੜਾ ਕਿ ਪਲਾਉ ਦਾ ਵੀ ਲੰਗਰ ਲਗਾਇਆ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰਨ ludhiana ਦੇ ਵਿੱਚ ਇਹ ਜਿਹੜਾ ਕਿ ਸੰਸਥਾ ਦੇ ਵੱਲੋਂ ਉਪਰਾਲਾ ਕੀਤਾ ਗਿਆ ਹੈ। ਬਾਬਾ ਸ਼੍ਰੀ ਫਤਿਹ ਸਿੰਘ ਜੀ ਪਾਰਕ ਦੇ ਵਿੱਚ ਇਹ ਸੁਸਾਇਟੀ ਦੇ ਵੱਲੋਂ ਲੰਗਰ ਲਗਾਇਆ ਗਿਆ ਤੇ ਨੌਜਵਾਨ ਵਰਗ ਵੀ ਇੱਥੇ ਜਿਹੜਾ ਕਿ ਇਸ ਸੇਵਾ ਦੇ ਵਿੱਚ ਕਾਫੀ ਆਪਣਾ ਵਡਮੁੱਲਾ ਯੋਗਦਾਨ ਪਾ ਰਿਹਾ। ਇਹ ਜਿਹੜਾ ਕਿ ਇੱਕ ਵੱਖਰੀ ਹੀ ਸੇਵਾ ਭਾਵਨਾ ਜਿਹੜੀ ਕਿ ਤੁਹਾਨੂੰ ਦਿਖਾਈ ਹੈਗੀ ਹੈ ਕਿ ਇਸ ਤਰ੍ਹਾਂ ਦੇ ਨਾਲ ਜਿਹੜਾ ਕਿ ਸ਼ਰਧਾਲੂ ਫਤਿਹਗੜ੍ਹ ਸਾਹਿਬ ਜਾਂਦੇ ਨੇ ਜਾਂ ਫਿਰ ਹੋਰ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਹਾਦਤਾਂ ਦੇ ਦਿਨਾਂ ਦੇ ਵਿੱਚ ਨਤਮਸਤਕ ਹੋਣ ਲਈ ਜਾਂਦੇ ਨੇ ਜਾਂ ਆਮ ਲੋਕ ਵੀ ਨੇ, ਉਹ ਇੱਥੇ ਆ ਕੇ ਜਿਹੜਾ ਕਿ ਗੁਰੂ ਕਾ ਲੰਗਰ ਛਕ ਸਕਦੇ ਨੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।